ਸਸੀ ਕਾਲ ਜੀ ਮੈਂ ਤੁਹਾਡਾ ਆਪਣਾ ਘਰਾਲਾਲ ਘਨੌਰ ਹਲਕੇ ਘਨੌਰ ਦੇ ਪਿੰਡ ਲੋਸਿੰਬਲੀ ਦੀ ਇੱਕ ਘਟਨਾ ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉਤੋਂ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ ਜਿਹੜੀਆਂ ਟਰਾਲੀਆਂ ਭਰਮਤ ਹੋਈਆਂ ਸੋ ਪਿੰਡ ਲੋਸਿੰਬਲੀ ਹੈ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲੋ ਕਿਸਾਨ ਭਰਾ ਲਾ ਲੋ ਜਜ ਕੋ ਵਕ ਵਕ ਪਾਰਟੀਆਂ ਦਾ ਹੁੰਦਾ ਹੀ ਆ ਪ੍ਰਪੋਗੰਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰ ਲਾਲ ਕਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਹਿਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਹਰਬਖਸ਼ਨ ਕਲੇਵ ਸੋ ਭਰਾਵੋ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇਣੀ ਸੋ ਜਦ ਨੇ ਵੀ ਕੋਈ ਹਰਕਤ ਕੀਤੀ ਆ ਸੋ ਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਪਰ ਉਹ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹਣਾ ਵੀ ਇਹ ਪੁਵਾਦੀ ਧਰਤੀ ਹੈ ਜਦੋਂ ਤੁਸੀਂ ਪਿੱਛੋਂ ਗਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਇੱਥਾਂ ਮੈਂ ਵੀ ਇਤਨੇ ਦੂਰ ਤੇ ਆ ਕੇ ਵੀ ਪਵਾਦ ਦੀ ਧਰਤੀ ਨੇ ਪਵਾਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਤਾਂ ਸੋਣਨਾ ਵਾਅਦਾ ਕਰਦੇ ਆ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੁੰਮ ਹੋਈ ਆ ਬੇਸੂਈਆ ਉਹ ਬਿਲਕੁਲ ਉਹਨੂੰ ਪਛਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਛਾਈ ਜਾਵੇਗੀ ਤੁਸੀਂ ਆਓ ਟਾੜਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ ਸੋ ਕੁਝ মিডিਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋ ਕੰਟੈਕ ਲੱਗੇ ਹੋਇਆ ਕਰਨ ਵੀ ਇਹ ਘਰ ਆਈ ਗਰਲਾਲ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲੈ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਨਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲ ਵਾਲਾ ਹੱਥ ਜੋੜ ਕੇ ਬੇਨਤੀ ਕਰਦਾ ਇਹ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬਾਲਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆ ਵੀ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫ ਸਿੰਘ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ ਤੇ ਮੈਂ ਔਰ ਸਨੂ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ ਤੇ ਮੈਂ ਸਾਰੇ ਚੈਨਲ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲੋ ਇਸ ਤਰ੍ਹਾਂ ਨਾ ਕਵਰ ਚਲਾਓ ਆਪਾਂ ਇਹ ਨੌਲੇਜ ਨਾਲ ਦੇ ਵਿੱਚ ਨਾ ਪਈਏ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ